Punjab ਦੇ ਮੁੱਖ ਮੰਤਰੀ Bhagwant ਸਿੰਘ Maan ਦਾ ਬਿਆਨ ਸਾਹਮਣੇ ਆਇਆ। Maan ਸਾਹਿਬ ਨੇ ਜਿਹੜਾ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਵੀ 21 ਮਈ ਤੋਂ ਲੈ ਕੇ 21 ਮਈ ਤੱਕ, ਵੀ ਹਰੇਕ ਸਾਲ ਦੀ 21 ਮਈ ਤੱਕ ਪਾਣੀ ਦੀ ਡਿਸਟ੍ਰੀਬਿਊਸ਼ਨ ਕੀਤੀ ਜਾਂਦੀ ਆ ਤੇ ਹਰਿਆਣੇ ਨੂੰ ਜਿੰਨਾ ਪਾਣੀ ਦਿੱਤਾ ਗਿਆ ਸੀਗਾ ਪਿਛਲੇ ਵਰ੍ਹੇ ਤੱਕ ਦਾ, ਕਿਉਂਕਿ ਹਜੇ ਤਾਂ 21 ਮਈ ਆਉਣੀ ਆ, ਵੀ ਉਹ ਆਪਣਾ ਪਾਣੀ ਵਰਤ ਚੁੱਕੇ ਨੇ, ਐਕਚੁਅਲੀ ਉਦੋਂ ਜ਼ਿਆਦਾ ਹੀ ਵਰਤ ਚੁੱਕੇ ਨੇ ਤੇ ਹੁਣ ਦੁਬਾਰਾ ਸਾਡੇ ਤੇ ਦਬਾਅ ਪਾਇਆ ਜਾ ਰਿਹਾ। ਇਹ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਜ਼ਰੀਏ, Bjp ਦੀ ਸਰਕਾਰ ਆ ਕੇਂਦਰ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ, ਤੇ ਵੀ ਸਾਡੇ ਤੇ ਜ਼ੋਰ ਪਾਇਆ ਜਾ ਰਿਹਾ, ਦਬਾਅ ਪਾਇਆ ਜਾ ਰਿਹਾ ਕਿ ਅਸੀਂ ਹਰਿਆਣੇ ਨੂੰ ਹੋਰ ਪਾਣੀ ਦਈਏ। ਤੇ Bhagwant ਸਿੰਘ Maan ਜਿਹੜਾ ਕਹਿ ਲਓ ਕਿ ਆਉਂਦੇ ਨੇ, ਵੀਡੀਓ ਦੇ ਉੱਤੇ ਬਿਆਨ ਜਾਰੀ ਕਰਦੇ ਨੇ। ਹੁਣ ਇਹਦੇ ਵਿੱਚ Ravneet Bittu ਵਰਗਿਆਂ ਨੇ ਤਾਂ ਕਹਿਣਾ ਵੀ ਸ਼ੁਰੂ ਕਰ ਦਿੱਤਾ ਜੀ, ਮੁਲਕ ਦੇ ਵਿੱਚ ਵਾਰ ਵਾਲਾ ਮਾਹੌਲ ਬਣਿਆ ਹੋਇਆ ਤੇ ਇਹ ਸਾਹਿਬ ਹੁਣੀ ਆਪਣੀ ਰਾਜਨੀਤੀ ਕਰ ਰਹੇ ਨੇ। ਪਰ ਰਾਜਨੀਤੀ ਤਾਂ ਵੈਸੇ ਕਿਤੇ ਨਾ ਕਿਤੇ ਹੈ ਉੱਦਾਂ, ਤੇ ਇਹਦੇ ਵਿੱਚ ਬੜਾ ਹੀ ਤਰੀਕੇ ਨਾਲ ਕਹਿ ਲਓ ਕਿ ਨਿਸ਼ਾਨਾ ਲਾਇਆ ਗਿਆ Bhagwant ਸਿੰਘ Maan ਨੂੰ। ਕਈ ਵਾਰ ਲੋਕ ਕਹਿ ਦਿੰਦੇ ਨੇ ਕਿ ਓਨੇ ਤਗੜੇ ਸਿਆਸਤਦਾਨ ਨਹੀਂ ਹੈਗੇ, ਪਰ ਜੇਕਰ ਤੁਸੀਂ ਦੇਖੋ, ਵੈਸੇ ਤਾਂ ਤਗੜੇ ਸਿਆਸਤਦਾਨ ਹੀ ਆ, ਇਸੇ ਕਰਕੇ 10 ਸਾਲਾਂ ਦੇ ਵਿੱਚ ਆ ਕੇ ਉਹ Punjab ਦੇ ਮੁੱਖ ਮੰਤਰੀ ਬਣ ਗਏ, ਜਿਹੜੇ ਕਿ ਵੱਡੇ ਵੱਡੇ ਨਹੀਂ ਬਣ ਸਕੇ ਹਜੇ ਤੱਕ। ਤੇ ਪਰ ਉਹਨਾਂ ਨੇ ਬੜੇ ਤਰੀਕੇ ਨਾਲ ਸਿਆਸੀ ਕਹਿ ਲਓ ਕਿ ਟਾਰਗੇਟ ਆਪਣਾ ਵੀ ਕੀਤਾ ਤੇ Punjab ਦਾ ਪੱਖ ਵੀ ਰੱਖ ਦਿੱਤਾ। ਉਹਨਾਂ ਨੇ ਕਿਹਾ ਕਿ ਦੇਖੋ, ਜੇ ਮੈਂ ਕਿਹਾ ਕਿ 21 ਮਈ ਤੋਂ ਲੈ ਕੇ 21 ਮਈ ਤੱਕ ਪਾਣੀ ਦੀ ਡਿਸਟ੍ਰੀਬਿਊਸ਼ਨ ਹੁੰਦੀ ਆ Punjab ਤੇ ਹਰਿਆਣੇ ਦੀ, ਵੀ ਉਹ ਜਿਹੜਾ ਪਾਣੀ ਸੀਗਾ Haryana ਆਲਰੇਡੀ ਵਰਤ ਚੁੱਕਾ ਤੇ ਹੁਣ Haryana ਸਾਡੇ ਦੇ ਉੱਤੇ ਜ਼ੋਰ ਪਾ ਰਿਹਾ Bbmb ਦੇ ਜ਼ਰੀਏ ਕਿ ਅਸੀਂ ਉਹਨਾਂ ਨੂੰ ਹੋਰ ਪਾਣੀ ਦਈਏ। ਅੱਛਾ, ਇਹ ਸਾਰਾ ਕੁਝ ਜਿਹੜਾ ਮਸਲਾ ਜਾਣਾ ਨਾ ਜਿੱਥੇ ਕਿ ਜਿਹੜਾ ਕੇਂਦਰ ਨੇ ਇਹ ਚੀਜ਼ਾਂ ਦੇਖਣੀਆਂ, ਕੇਂਦਰ ਦੇ ਹੱਥ ਦੇ ਵਿੱਚ। ਅੱਜ ਮੈਂ ਸਵੇਰੇ ਇੱਕ ਰਿਪੋਰਟ ਪੜ੍ਹ ਰਿਹਾ ਸੀਗਾ ਕਿ ਕੇਂਦਰ ਨੇ ਦੇਖਣਾ, ਉਹ ਕੇਂਦਰ ਦੇ ਵਿੱਚ ਜਿਹੜੇ ਮਿਨਿਸਟਰ ਸਾਹਿਬ ਦੇ ਅੰਡਰ ਆ, ਉਹ ਵੀ ਸੁੱਖ ਨਾਲ ਮਨੋਹਰ ਲਾਲ ਖੱਟਰ ਹੁਣੀ ਸਾਬਕਾ ਮੁੱਖ ਮੰਤਰੀ ਨੇ ਹਰਿਆਣੇ ਦੇ। ਤੇ ਚਲੋ ਕੇਂਦਰ ਨੇ ਤਾਂ ਅੱਗੇ ਵੀ Punjab ਦੇ ਨਾਲ ਜਿਸ ਤਰੀਕੇ ਦਾ ਵਿਵਹਾਰ ਕੀਤਾ, ਉਹ ਸਾਡੇ ਸਾਹਮਣੇ ਹੀ ਆ। ਅੱਛਾ, Bhagwant ਸਿੰਘ Maan ਨੇ ਕਿਹਾ ਕਿ ਤੁਸੀਂ ਇਦਾਂ ਕਰੋ ਵੀ ਚਲੋ, ਇਹ ਗੱਲ ਤਾਂ Maan ਸਾਹਿਬ ਦੀ ਸਹੀ ਆ ਕਿ ਸਾਡੇ ਪਾਣੀ ਬਹੁਤ ਹੇਠਾਂ ਜਾ ਚੁੱਕਾ Punjab ਦੇ ਅੰਦਰ, ਇਹਦਾ ਕੋਈ ਬਾਰ-ਬਾਰ ਦੱਸਣ ਦੀ ਜ਼ਰੂਰਤ ਨਹੀਂ, ਸਾਰਿਆਂ ਨੂੰ ਪਤਾ ਹੀ ਆ Punjab ਦਾ ਜ਼ਮੀਨੀ ਪਾਣੀ ਆ ਜਿਹੜਾ। ਤੇ ਜੇਕਰ ਆਪਾਂ ਵੇਖੀਏ ਕਿ ਨਹਿਰੀ ਪਾਣੀ ਜਿਹੜਾ ਆ, Maan ਸਾਹਿਬ ਨੇ ਕਿਹਾ ਕਿ ਹੁਣ ਅਸੀਂ ਨਹਿਰਾਂ ਦੇ ਵਿੱਚ ਜ਼ਿਆਦਾ ਪਾਣੀ ਛੱਡ ਕੇ ਲੋਕਾਂ ਨੂੰ ਉਤਸ਼ਾਹਿਤ ਕਰ ਰਹੇ ਹਾਂ ਕਿ ਉਹ ਨਹਿਰੀ ਪਾਣੀ ਦਾ ਇਸਤੇਮਾਲ ਕਰਨ। ਟੇਲਾਂ ਤੱਕ ਅਸੀਂ ਜਗ੍ਹਾ ਜਗ੍ਹਾ ਪਾਣੀ ਪਹੁੰਚਾਉਣ ਦੀ Punjab ਸਰਕਾਰ ਦੀ ਕੋਸ਼ਿਸ਼ ਆ ਤੇ ਜਿਹੜਾ Punjab ਦਾ ਜ਼ਮੀਨੀ ਪਾਣੀ ਆ ਉਹਨੂੰ ਬਚਾਇਆ ਜਾ ਸਕੇ, ਤੇ ਕਿਉਂਕਿ ਝੋਨੇ ਦਾ ਸੀਜ਼ਨ ਆ ਤੇ ਵੈਸੇ ਹੀ ਸਾਨੂੰ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਤੇ ਇਸ ਕਰਕੇ ਸਾਡੇ ਕੋਲ ਤਾਂ ਬਿਲਕੁਲ ਵੀ ਵਾਧੂ ਹੈ ਨਹੀਂ ਕਿ ਇੱਕ Boond ਵੀ ਅਸੀਂ ਪਾਣੀ ਹਰਿਆਣੇ ਨੂੰ ਐਕਸਟਰਾ ਨਹੀਂ ਦੇ ਸਕਦੇ, ਸਾਡੇ ਤੇ ਕੋਈ ਵੀ ਦਬਾਅ ਨਾ ਪਾਇਆ ਜਾਵੇ ਤੇ Bjp ਇਹਨੂੰ ਲੈ ਕੇ ਰਾਜਨੀਤੀ ਨਾ ਕਰੇ। ਤੇ Maan ਸਾਹਿਬ ਨੇ ਇਹਦੇ ਵਿੱਚ ਜਿਹੜੀ ਇੱਕ ਇੰਟਰਸਟਿੰਗ ਗੱਲ ਉਹਨਾਂ ਨੇ ਇਹ ਕਹੀ ਆ ਕਿ ਤੁਸੀਂ ਜਿਹੜਾ ਕਹਿ ਰਹੇ ਹੋ ਵੀ Modi ਸਾਹਿਬ ਕਹਿ ਰਹੇ ਨੇ ਕਿ ਜਾਂ ਜਿਹੜੇ Bjp ਦੇ ਮਿਨਿਸਟਰ ਨੇ ਉਹ ਕਹਿ ਰਹੇ ਨੇ ਕਿ Pakistan ਨੂੰ ਪਿਆਸਾ ਮਾਰ ਦੇਣਾ ਸੀ, Boond Boond ਤੋਂ ਤਰਸਾ ਦੇਣਾ ਸੀ, ਜਿਹੜੀ Indus Water ਟ੍ਰੀਟੀ ਆ ਤੁਸੀਂ ਉਹਨੂੰ ਕਹਿ ਲਓ ਕਿ ਹਜੇ ਉਹਨੂੰ ਕਾਈਂਡ ਆਫ ਕੈਂਸਲ ਕਰ ਦਿੱਤਾ ਜਾਂ ਉਹਨੂੰ ਰੱਦ ਕਰ ਦਿੱਤਾ ਸਮੇਂ ਦੇ ਲਈ, ਤੇ ਬਈ ਜਿਹੜੀ ਤੁਸੀਂ ਉਹ ਪਾਣੀ ਤੁਹਾਡੇ ਕੋਲ ਹੁਣ ਐਕਸਟਰਾ ਆ, ਉਹ ਪਾਣੀ ਤੁਸੀਂ ਸਾਡੇ ਡੈਮਾਂ ਦੇ ਵਿੱਚ ਦੇ ਦਿਓ ਤੇ ਅਸੀਂ ਗਾਹਾਂ ਹਰਿਆਣੇ ਵਾਲੇ ਪਾਸੇ ਨੂੰ ਭੇਜ ਦੇਵਾਂਗੇ।
ਹੁਣ ਇਹ ਮੈਂ ਇਸ ਕਰਕੇ ਕਹਿ ਰਿਹਾ ਕਿ ਉਹਨਾਂ ਦੀ ਰਾਜਨੀਤੀ ਬੜੇ ਤਰੀਕੇ ਦੀ ਆ ਕਿ ਕਿਉਂਕਿ Bjp ਨੇ ਕਿਤੇ ਨਾ ਕਿਤੇ ਪੂਰੇ ਦੇਸ਼ ਦੇ ਵਿੱਚ ਮਾਹੌਲ ਆਪਣੇ ਮੀਡੀਆ ਦੇ ਜ਼ਰੀਏ ਇਸ ਤਰੀਕੇ ਨਾਲ ਬਣਾ ਦਿੱਤਾ ਕਿ ਬਸ ਉਧਰੋਂ Modi ਸਾਹਿਬ ਨੇ ਸੁੱਚ ਦੱਬਿਆ ਤੇ ਉਧਰੋਂ ਪਾਣੀ ਹੋ ਗਿਆ ਬੰਦ। ਤੇ ਇਦਾਂ ਤਾਂ ਹਾਲਾਤ ਹੈ ਨਹੀਂ। ਜਿਹੜੇ ਐਕਸਪਰਟ ਨੇ, ਜੇਕਰ ਤੁਸੀਂ ਉਹਨਾਂ ਨੂੰ ਸੁਣੋ ਤੇ ਇਹ ਘੱਟੋ ਘੱਟ 5-10 ਸਾਲ ਦਾ ਪ੍ਰੋਜੈਕਟ ਆ, ਤੇ ਉਹ ਵੀ ਜੇਕਰ ਤੁਹਾਡੇ ਕੋਲ ਬਹੁਤ ਜ਼ਿਆਦਾ ਪੈਸੇ ਨੇ ਤੇ ਬਿਨਾਂ ਕਿਸੇ ਰੋਕਾਂ ਰੁਕਾਵਟਾਂ ਦੇ 5-7 ਸਾਲ ਇਹਨੂੰ ਲੱਗ ਸਕਦੇ ਆ। ਤੇ ਸਟਿਲ ਬਹੁਤ ਸਾਰੀਆਂ ਚੀਜ਼ਾਂ ਕੁਦਰਤ ਤੇ ਡਿਪੈਂਡ ਕਰਦੀਆਂ ਕਿ ਪਾਣੀ ਕਿੰਨਾ ਆਉਂਦਾ, ਕਿੰਨਾ ਨਹੀਂ ਆਉਂਦਾ, ਕਿਉਂਕਿ ਜਿਹੜਾ ਕੁਦਰਤੀ ਵਹਾਅ ਆਉਂਦਾ। ਹੁਣ ਇਹ ਜਿਹੜੇ ਪੂਰਬੀ ਤੇ ਪੱਛਮੀ ਦਰਿਆ ਵੰਡੇ ਸੀਗੇ ਕਿ ਆਹ ਤਿੰਨ Punjab ਦੇ, India ਦੇ ਨੇ, ਇਹਨਾਂ ਦਾ ਪਾਣੀ India ਨੇ ਯੂਜ਼ ਕਰਨਾ, ਤੁਸੀਂ ਡੈਮ ਬਣਾ ਲਓ, ਤੁਸੀਂ ਖੱਤਿਆਂ ਨੂੰ ਲਾ ਲਓ, ਤੁਸੀਂ ਜੋ ਮਰਜ਼ੀ ਕਰ ਲਓ। ਤੇ ਬਾਕੀ ਜਿਹੜੇ ਉਹ ਤਿੰਨ ਦਰਿਆ ਨੇ ਵੀ ਉਹ Pakistan ਨੂੰ ਜਾਣੇ ਆ, ਉਹਨਾਂ ਤਿੰਨਾਂ ਦਰਿਆਵਾਂ ਦਾ ਪਾਣੀ Pakistan ਜਿੱਦਾਂ ਮਰਜ਼ੀ ਵਰਤੇ। ਤੇ ਉਹ ਜਿਹੜੇ ਹੁਣ Pakistan ਨੂੰ ਪਾਣੀ ਜਾਣਾ, ਉਹਨੂੰ ਤੁਸੀਂ ਵੈਸੇ ਤਾਂ ਜਿਹੜਾ ਅੰਤਰਰਾਸ਼ਟਰੀ ਕਾਨੂੰਨ ਆ ਜਾਂ ਜਿਹੜੇ ਨਿਯਮ ਨੇ, ਜਿਹੜੇ ਅਸੂਲ ਨੇ, ਰਾਈਪੇਰੀਅਨ ਸਿਧਾਂਤ ਵੀ ਆ ਜਿਹੜਾ, ਵੀ ਉਹਦੇ ਤਹਿਤ ਤਾਂ ਤੁਸੀਂ ਨਹੀਂ ਰੋਕ ਸਕਦੇ ਜਿਹੜਾ ਵੀ ਅੱਪਰ ਰਾਈਪੇਰੀਅਨ ਮੁਲਕ ਹੁੰਦਾ। ਇਸੇ ਤਰੀਕੇ ਨਾਲ ਤਾਂ ਫਿਰ ਚਾਈਨਾ ਦੇ ਵਿੱਚੋਂ ਜਿਹੜੀ ਨਦੀ ਨਿਕਲਦੀ ਆ, ਚਾਈਨਾ ਵੀ ਕੱਲ੍ਹ ਨੂੰ ਜੇਕਰ ਕਹਿ ਦੇਵੇ ਵੀ ਮੈਂ ਰੋਕ ਦੇਣਾ, ਹਾਲਾਂਕਿ ਇਹ ਕਹਿਣ ਦੀਆਂ ਗੱਲਾਂ ਹੁੰਦੀਆਂ, ਪਾਣੀ ਰੋਕਿਆ ਨਹੀਂ ਜਾ ਸਕਦਾ। ਪਾਣੀ ਦੇ ਵਹਾਅ ਨੂੰ ਆਪਾਂ ਤਾਂ ਉਦਾਹਰਨਾਂ ਪੰਜਾਬੀ ਦੇ ਵਿੱਚ ਇਸ ਤਰੀਕੇ ਦੀਆਂ ਦੇਈ ਦੀਆਂ ਕਿ ਪਾਣੀ ਦੇ ਵਹਾਅ ਰੋਕੇ ਨਹੀਂ ਜਾ ਸਕਦੇ, ਨਾ ਉਹਨਾਂ ਨੂੰ ਮੋੜਿਆ ਜਾ ਸਕਦਾ। ਹਾਂ, ਤੁਸੀਂ ਡੈਮ ਬਣਾ ਕੇ ਉਹਨੂੰ ਇੱਕ ਲੈਵਲ ਤੱਕ ਦੇ ਲਈ ਉਹਨੂੰ ਸਟੋਰ ਕਰ ਸਕਦੇ ਹੁੰਦੇ ਹੋ, ਕਿਸੇ ਵੀ ਫੈਸਿਲਿਟੀ ਬਣਾ ਕੇ, ਜਿੱਦਾਂ ਆਪਣਾ ਭਾਖੜਾ ਆ। ਬਟ ਇਹ ਨਹੀਂ ਹੁੰਦਾ ਕਿ ਤੁਸੀਂ ਵੀ ਬਹੁਤ ਜ਼ਿਆਦਾ ਸਟੋਰ ਕਰ ਲਓ। ਤੇ ਇਹ ਜਿਹੜੇ ਸਟੋਰ ਕੀਤੇ ਹੁੰਦੇ ਪਾਣੀ ਦਾ, ਇਹਦਾ ਇੱਕ ਡਰ ਵੀ ਹੁੰਦਾ ਕਿ ਖੁਦਾ ਨਾ ਖਾਸਤਾ ਕੁਝ ਅਣਹੋਣੀ ਹੋ ਜਵੇ ਤਾਂ ਉਹ ਜਿੰਨਾ ਪਾਣੀ ਉਹਦੇ ਵਿੱਚ ਹੁੰਦਾ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਤਬਾਹੀ ਵੀ ਲਿਆ ਸਕਦਾ ਹੁੰਦਾ। ਸੋ ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਵੀ ਇਹਦੇ ਰੈਪਰਕਸ਼ਨ ਕੀ ਹੋਣੇ ਆ, ਇਹਦੇ ਨਾਲ ਇਹਦੇ ਫਾਇਦੇ ਕੀ ਆ, ਨੁਕਸਾਨ ਕੀ ਆ, ਉਹਦੇ ਹਿਸਾਬ ਦੇ ਨਾਲ ਇਸ ਤਰੀਕੇ ਦੀਆਂ ਚੀਜ਼ਾਂ ਕੀਤੀਆਂ ਜਾਂਦੀਆਂ। ਤੇ ਡੈਫੀਨਿਟਲੀ ਜੇਕਰ ਤੁਸੀਂ ਇਹ ਕਹਿੰਦੇ ਹੋ, Bjp ਵਾਲੇ ਇਹ ਕਹਿੰਦੇ ਨੇ ਕਿ Pakistan ਨੂੰ ਪਾਣੀ ਦੀ ਅਸੀਂ Boond ਵੀ ਨਹੀਂ ਜਾਣ ਦੇਣੀ, ਉਹਦੇ ਲਈ ਇੱਕ ਬਹੁਤ ਤਗੜਾ ਇਨਫਰਾਸਟ੍ਰਕਚਰ ਜਿਹੜਾ ਉਹ ਖੜ੍ਹਾ ਕਰਨਾ ਪੈਣਾ, ਜੋ ਕਿ ਦਿਨਾਂ ਦੇ ਵਿੱਚ ਨਹੀਂ ਹੋ ਜਾਣਾ, ਉਹ ਸਾਲਾਂ ਦੇ ਲਈ ਜਿਹੜੀ ਕਹਾਣੀ ਆ। ਤੇ ਕਿਤੇ ਨਾ ਕਿਤੇ Maan ਸਾਹਿਬ ਨੇ ਜਾਂ Aam Aadmi Party ਨੇ ਵੀ, ਉਹਨਾਂ ਨੇ ਵੀ ਕਿਹਾ ਵੀ ਠੀਕ ਹੈ, ਇਹ ਬੜਾ ਪੂਰੀ ਦੁਨੀਆ ਦੇ ਵਿੱਚ ਤਾਂ ਕਾਹਨੂੰ, ਚਲੋ ਬਾਕੀਆਂ ਨੂੰ ਤਾਂ ਪਤਾ ਹੀ ਆ, ਪੂਰੇ ਮੀਡੀਆ ਦੇ ਜ਼ਰੀਏ ਇਹਨਾਂ ਨੇ ਜਿਹੜੇ ਜਿੱਥੇ ਤੱਕ ਬਹੁਤ ਜ਼ਿਆਦਾ ਕਹਿ ਲਓ ਕਿ ਲੋਕੀ ਨਹੀਂ ਉਸ ਤਰੀਕੇ ਨਾਲ ਇਹਨਾਂ ਗੱਲਾਂ ਨੂੰ ਸਮਝਦੇ, ਵੀ ਉੱਥੇ ਤੱਕ ਇਹ ਗੱਲ ਪਹੁੰਚਾ ਦਿੱਤੀ ਆ ਵੀ Modi ਸਾਹਿਬ ਨੇ ਤਾਂ ਸੁੱਚ ਦੱਬ ਕੇ Pakistan ਨੂੰ ਪਿਆਸੇ ਹੀ ਮਾਰਤਾ, ਵੀ ਉੱਥੇ ਤੱਕ ਤਾਂ ਗੱਲ ਪਹੁੰਚਾਈਏ ਵੀ ਘੱਟੋ ਘੱਟ Aam Aadmi Party ਵਾਲੇ ਕਹਿੰਦੇ ਵੀ ਠੀਕ ਆ ਭਾਈ, ਜੇਕਰ ਤੁਸੀਂ ਇਦਾਂ ਹੀ ਕਹਿੰਦੇ ਆ ਵੀ ਹੁਣ Maan ਸਾਹਿਬ ਨੇ ਕਹਿਣ ਦੀ ਤਾਂ ਇਹ ਕੋਸ਼ਿਸ਼ ਕੀਤੀ ਆ ਨਾ ਵੀ ਠੀਕ ਆ Modi ਸਾਹਿਬ, ਜੇਕਰ ਤੁਸੀਂ Pakistan ਦਾ ਪਾਣੀ ਰੋਕਿਆ ਹੀ ਆ, ਉਹੀ ਪਾਣੀ ਥੋੜ੍ਹਾ ਜਿਹਾ ਸਾਨੂੰ ਦਿਓ ਤੇ ਅਸੀਂ ਗਾਹਾਂ ਹਰਿਆਣੇ ਵਾਲਿਆਂ ਨੂੰ ਭੇਜ ਦਿੰਦੇ ਆ, ਵੀ ਏਡੀ ਕਿਹੜੀ ਗੱਲ ਹੈ। ਤੇ ਇਹ ਹੁਣ ਸਾਰਿਆਂ ਨੂੰ ਪਤਾ ਕਿ ਉਹ ਪਾਣੀ ਇਦਾਂ ਤਾਂ ਮਿੰਟੋ ਮਿੰਟੀ ਤਾਂ ਇੱਧਰ ਆ ਨਹੀਂ ਜਾਣਾ, ਜਿਵੇਂ ਮੈਂ ਕਿਹਾ ਕਿ ਉਹਦੇ ਲਈ ਤਾਂ ਇਨਫਰਾਸਟ੍ਰਕਚਰ ਜਿਹੜਾ ਉਹ ਖੜ੍ਹਾ ਕਰਨਾ ਪੈਣਾ ਤੇ ਉਹ ਏਡੀ ਜਲਦੀ ਹੋਣਾ ਕੋਈ ਨਹੀਂ। ਸੋ Maan ਸਾਹਿਬ ਨੇ ਵੀ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਕੀਤੇ ਆ ਵੀ ਇੱਕ ਤਾਂ ਉਹਨਾਂ ਨੇ ਕਿਹਾ ਕਿ ਮਾੜਾ ਜਿਹਾ ਲੋਕਾਂ ਨੂੰ ਦੱਸੀਏ ਵੀ ਐਵੇਂ ਬਿਰਤਾਂਤ ਸਿਰਜੀ ਜਾ ਰਹੇ ਨੇ ਇਹਨਾਂ ਦੇ ਮੀਡੀਆ ਚੈਨਲ ਵੀ Boond Boond ਨੂੰ ਤਰਸਾ ਦੇਣਾ, ਅਸੀਂ ਤਾਂ ਪਾਣੀ ਦੀ Boond ਨਹੀਂ ਜਾਣ ਦੇਣੀ। ਤੇ ਨਾਲ ਦੀ ਨਾਲ ਉਹਨਾਂ ਨੇ ਫਿਰ Punjab ਦਾ ਪੱਖ ਵੀ ਰੱਖਤਾ ਵੀ ਭਾਈ ਸਾਡੇ ਕੋਲ ਤਾਂ ਅੱਗੇ ਪਾਣੀ ਹੈ ਨਹੀਂ। ਉਹਨਾਂ ਨੇ ਕਿਹਾ ਕਿ ਦੇਖੋ, ਜਦੋਂ ਝੋਨਾ ਗਾਹਾਂ ਅਸੀਂ ਚੌਲ ਵੀ ਦੇਣੇ ਆ ਪੂਰੇ ਮੁਲਕ ਨੂੰ, ਜਿਹੜਾ ਸਿਸਟਮ ਆ ਉਹਦੇ ਵਿੱਚ, ਤੇ ਉਹੀ 80 ਕਰੋੜ ਜਿਹੜਾ ਲੋਕਾਂ ਨੂੰ ਤੁਸੀਂ ਫ੍ਰੀ ਖਾਣਾ ਦਾਣਾ ਵੀ ਦੇਣਾ, ਵੀ ਉਹਦੇ ਵਿੱਚ ਵੀ ਜਿਹੜਾ ਅੰਨ ਭੰਡਾਰ ਆ ਭਾਰਤ ਦਾ, ਵੀ ਉਹਦੇ ਵਿੱਚ ਵੀ ਅਸੀਂ ਚੌਲ ਵੀ ਦੇਣੇ ਆ ਤੇ ਸਾਨੂੰ ਪਾਣੀ ਦੀ ਵੀ ਜ਼ਰੂਰਤ ਹੈ, ਤੇ ਉੱਤੋਂ ਪਾਣੀ ਤੁਸੀਂ ਸਾਡੇ ਤੋਂ ਜਿੰਨਾ ਅਸੀਂ ਦਿੰਨੇ ਆ ਤੁਹਾਨੂੰ, ਉਹ ਹਜੇ ਤਾਂ ਉਹਦੇ ਤੇ ਰੌਲਾ ਵੀ ਜਿਹੜਾ ਉਹ ਪਾਣੀ ਦਿੱਤਾ ਜਾਂਦਾ, ਵੀ ਨਹਿਰਾਂ ਬਣਾ ਕੇ ਜਿਹੜਾ ਹਰਿਆਣੇ ਨੂੰ ਪਾਣੀ ਇਸ ਤਰੀਕੇ ਨਾਲ ਕੱਢਿਆ ਜਾਂਦਾ, ਵੀ ਉਹ ਦਿੱਤਾ ਜਾਣਾ ਚਾਹੀਦਾ ਜਾਂ ਨਹੀਂ ਦਿੱਤਾ ਜਾਣਾ ਚਾਹੀਦਾ, ਜਾਂ ਉਹਦੀ ਕੀ ਕੀਮਤ ਹੋਣੀ ਚਾਹੀਦੀ ਹੈ ਜਾਂ ਨਹੀਂ, ਤੇ ਤੁਸੀਂ ਤਾਂ ਐਕਸਟਰਾ ਮੰਗ ਰਹੇ ਹੋ। ਸੋ ਜੇ ਮੈਂ ਕਿਹਾ ਕਿ ਇੱਕ ਤੀਰ ਨਾਲ ਦੋ ਨਿਸ਼ਾਨੇ ਉੱਥੇ Maan ਸਾਹਿਬ ਨੇ ਕੀਤੇ ਨੇ। ਬਾਕੀ ਵੈਸੇ ਜੇਕਰ ਇਹ ਤੁਸੀਂ India Pakistan ਦਾ ਸਾਰਾ ਦੇਖੋ ਤਾਂ ਇਹ ਕਾਫੀ ਜ਼ਿਆਦਾ ਗੰਭੀਰ ਹਾਲਾਤ ਨੇ, ਤੇ ਇਹਦੇ ਤੇ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਜੰਗਾਂ ਯੁੱਧ ਆ, ਇਹਨਾਂ ਦਾ ਕਦੇ ਵੀ ਜਿਹੜੇ ਆ ਉਹ ਜਦੋਂ ਐਂਡ ਤੇ ਕੋਈ ਵੀ ਫੈਸਲਾ ਉਹ ਟੇਬਲ ਤੇ ਬੈਠ ਕੇ ਕਰਨਾ ਹੁੰਦਾ, ਤੇ ਫਿਰ ਚੰਗੀ ਗੱਲ ਹੈ ਪਹਿਲਾਂ ਟੇਬਲ ਤੇ ਬੈਠ ਕੇ ਇਹਨਾਂ ਦਾ ਹੱਲ ਕਰ ਲਿਆ ਜਾਵੇ। ਬਹੁਤ ਸਾਰੇ ਮਸਲਿਆਂ ਤੇ ਤੁਹਾਡੇ ਨਾਲ ਜੁੜਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।